ਸ੍ਰੀ ਮੁਕਤਸਰ ਸਾਹਿਬ ਵਿਖੇ ਨਰਸਿੰਗ ਦਾ ਕੋਰਸ ਕਰ ਰਹੀ ਵਿਦਿਆਰਥਣ ਦੇ ਮਗਰ ਇਨੋਵਾ ਗੱਡੀ ਮੁੰਡਿਆਂ ਨੇ ਲਾ ਕੇ ਉਹਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਅਤੇ ਉਹਨੇ ਭੱਜ ਕੇ ਆਪਣੀ ਜਾਨ ਬਚਾਈ। ਇਹ ਤਸਵੀਰਾਂ ਸੀਸੀਟੀਵੀ ਕੈਮਰੇ ਦੀ ਫੁਟੇਜ ਦੇ ਵਿੱਚ ਕੈਚ ਹੈ। ਆਓ ਤੁਹਾਨੂੰ ਦਿਖਾਉਣੇ ਇਹ ਤਸਵੀਰਾਂ, ਨਾਲੇ ਅਸੀਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਅਤੇ ਉਹਨਾਂ ਦੇ ਘਰ ਦੇ ਕੀ ਕਹਿੰਦੇ ਤੇ ਸ੍ਰੀ ਮੁਕਤਸਰ ਸਾਹਿਬ ਦੀ ਪੁਲਿਸ ਦਾ ਕੀ ਬਿਆਨ ਹੈ। ਤੁਸੀਂ ਦੇਖ ਰਹੇ ਹੋ KSK channel ਤੋਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਗੁਰਜੰਟ ਭੱਟੀ ਅਤੇ ਕੁਲਦੀਪ ਸਿੰਘ ਦੀ ਏਅਰਪੋਰਟ ਸਿਟੀ ਥਾਣਾ ਤੁਸੀਂ ਪਹੁੰਚੇ ਬਾਈ, ਕੀ ਕਾਰਨ ਹੈ ਤੇ ਕੀ ਗੱਲਬਾਤ?
ਦੇਖੋ ਵੀਰੇ, ਕੱਲ ਆਪਣੀ ਭਾਣਜੀ ਆ, ਉਹ ਆ ਮੁਕਤਸਰ ਸਾਹਿਬ ਆਪਣਾ ਸਰਕਾਰੀ ਹਸਪਤਾਲ 'ਚ ਟ੍ਰੇਨਿੰਗ ਕਰਦੀ ਆ, ਵੈਸੇ ਨਰਸਿੰਗ ਦਾ ਕੋਰਸ ਕਰ ਰਹੀ ਆ ਤੇ ਸ਼ਾਮ ਤਕਰੀਬਨ 6 ਵਜੇ ਤੱਕ ਉਹਦੀ ਡਿਊਟੀ ਹੁੰਦੀ ਆ। ਡਿਊਟੀ ਤੋਂ ਬਾਅਦ ਵਾਪਸ ਉਹਨੇ ਘਰੇ ਆਉਣਾ ਸੀ। ਉੱਥੇ ਤਿੰਨ ਚਾਰ ਜੋ ਮੁੰਡੇ ਸੀਗੇ, ਉਹਨਾਂ ਉਸ ਨੂੰ ਲੱਖ ਗਲਤ ਨਜ਼ਰਾਂ ਨਾਲ ਵੇਖ ਰਹੇ ਸੀਗੇ। ਉਸ ਨੂੰ ਮਹਿਸੂਸ ਹੋਇਆ ਵੀ ਮੈਨੂੰ ਕੁਛ ਨਾ ਕੁਛ ਗਲਤ ਕਰਨਗੇ ਤੇ ਉਹਨਾਂ ਦੀ ਸ਼ਰਾਬ ਵਗੈਰਾ ਵੀ ਪੀਤੀ ਹੋਈ ਸੀਗੀ। ਚਲੋ, ਉਸ ਤੋਂ ਬਾਅਦ ਉਸਨੇ ਕਿਸੇ ਨੂੰ ਕਹਿਤਾ ਵੀ ਐਂ ਕਰਕੇ ਮੈਨੂੰ ਘਰ ਤੱਕ ਉਤਾਰਿਆ ਉਹ।
ਬਾਈ ਜੀ, ਕਾਹਦੇ 'ਚ ਸੀ ਬੰਦੇ?
ਬੰਦੇ ਵੀਰੇ ਉਹ ਗੱਡੀ ਸੀਗੇ, ਇਨੋਵਾ ਗੱਡੀ ਸੀਗੀ।
ਪੁਲਿਸ ਨੇ ਕੋਈ ਬੰਦਾ ਫੜਿਆ ਹੁਣ ਤੱਕ?
ਪੁਲਿਸ ਨੇ ਹੁਣ ਤੱਕ ਬਿਆਨ ਦਰਜ ਹੋ ਰਿਹਾ। ਪੁਲਿਸ ਦਾ ਇਹ ਕਹਿਣਾ ਵੀ ਦੋ ਤੋਂ ਤਿੰਨ ਬੰਦੇ ਅਸੀਂ ਫੜ ਚੁੱਕੇ ਹਾਂ, ਤਿੰਨ ਬੰਦੇ ਦਾ ਸਾਨੂੰ।
ਕਿਹੋ ਜੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਤਾਂ ਵੀਰੇ ਸਖਤ ਤੋਂ ਸਖਤ ਕਾਰਵਾਈ ਮੰਗ ਕਰਦੇ ਹਾਂ। ਦੇਖੋ, ਅੱਜ ਕੱਲ ਅੱਜ ਸਾਡੀ ਕੁੜੀ ਨੂੰ ਪਿਆ, ਕੱਲ ਕਿਸੇ ਨੂੰ ਪੈ ਸਕਦੇ ਆ। ਕਿੱਡਾ ਵੱਡਾ ਧੱਕਾ ਵੀਰੇ ਯਾਰ ਇਹ। ਹਾਂ, ਬਹੁਤ ਨਜਾਇਜ਼ ਧੱਕਾ ਇਹ ਵੀ ਚੱਕ ਲਓ ਕੁੜੀ ਨੂੰ, ਉਸ ਤੋਂ ਬਾਅਦ ਜਾ ਕੇ ਉਸ ਤੋਂ ਬਾਅਦ ਗੱਡੀ ਲਾ ਕੇ ਕੁੜੀ ਨੇ ਮਸਾਂ ਐ ਆਪਦਾ ਗੇਟ ਖੋਲ ਕੇ ਬਾਹਰ ਭੇੜਿਆ, ਫਿਰ ਵੀ ਬਾਹਰ ਉਹ ਰੌਲਾ ਪਾਉਂਦੇ ਸੀਗੇ ਜਾਂ ਸੋਚੋ ਕੁੜੀ ਨਹੀਂ ਚੱਕੀ ਗਈਗੀ। ਹਾਂ, ਧੱਕੇ ਧੁੱਕੇ ਮਾਰੇ ਆ ਇਹਨਾਂ ਵੀਰੇ ਯਾਰ, ਧੱਕਾ ਕੀਤਾ।
ਸੀ ਨਾ, ਫਿਰ ਇਹਨੂੰ ਵਾਹਵਾ ਹੌਸਲਾ ਹੋ ਗਿਆ। ਹਾਂ, ਜਿਹੜੀ ਮਗਰੇ ਗੱਡੀ ਆ ਲੱਗ।
ਅੰਦਰ ਵੜ ਗਏ ਸਾਰੇ।
ਹਾਂ ਹਾਂ, ਉਹ ਵੀ ਰੋਕ ਲੈਣਗੇ ਹੁਣ ਇੱਥੇ ਘਰੋਂ।
ਆ ਗੱਡੀ ਆ।
ਹਾਂ, ਜਮਾਂ ਸਕਿੰਟ ਦਾ ਹੀ ਫਰਕ ਰਹਿ ਗਿਆ।
ਹਾਂ ਹਾਂ ਹਾਂ।
ਹਾਂ, ਨਾ ਨਾ ਪੁੱਤ, ਅਸੀਂ ਤਾਂ ਲੋਕ ਲਾ ਲਿਆ ਨਾਲ ਦੀ ਨਾਲ। ਨਾ, ਬਾਹਰ ਨਹੀਂ ਨਿਕਲੇ, ਵਾਪਸ ਕਰਕੇ ਫੇਰ ਫੜਾਉਣਗੇ ਇੱਥੇ। ਹਾਂ
ਵੇਖਦੇ ਹੋਣੇ ਨੇ, ਖੋਲਣਗੇ ਫਿਰ।
ਹਾਂ ਹਾਂ, ਗੱਡੀ ਦਾ ਹੈਗਾ ਹੈ, ਫੋਨ 'ਚ ਆ ਮੇਰੇ 'ਚ।
ਕਿੰਨਾ ਨੰਬਰ ਹੈ ਗੱਡੀ ਦਾ?
ਉੱਥੇ ਵੀ ਆ ਸਕਦਾ।
ਹਾਂ, ਫੋਨ 'ਚ ਆ।
ਜ਼ੂਮ ਕਰਕੇ ਫੋਨ ਚ ਆ ਜਾਏਗਾ।
ਮੋੜ ਕੇ ਫੇਰ ਹੁਣ ਖੜਾਉਣਗੇ ਉਹ, ਪਤਾ ਨਹੀਂ ਕੈਮਰੇ 'ਚ ਆਊ ਕਿ ਨਾ ਆਏ।
ਅੰਦਰ ਵੜ ਗਏ ਸਾਰੇ।
ਹਾਂ ਹਾਂ, ਉਹ ਵੀ ਰੋਕ ਲੈਣਗੇ ਹੁਣ ਇੱਥੇ ਘਰੋਂ।
ਆ ਗੱਡੀ ਆ।
ਹਾਂ, ਜਮਾਂ ਸਕਿੰਟ ਦਾ ਹੀ ਫਰਕ ਰਹਿ ਗਿਆ।
ਹਾਂ ਹਾਂ ਹਾਂ।
ਹਾਂ, ਨਾ ਨਾ ਪੁੱਤ, ਅਸੀਂ ਤਾਂ ਲੋਕ ਲਾ ਲਿਆ ਨਾਲ ਦੀ ਨਾਲ। ਨਾ, ਬਾਹਰ ਨਹੀਂ ਨਿਕਲੇ, ਵਾਪਸ ਕਰਕੇ ਫੇਰ ਫੜਾਉਣਗੇ ਇੱਥੇ। ਹਾਂ
ਵੇਖਦੇ ਹੋਣੇ ਨੇ, ਖੋਲਣਗੇ ਫਿਰ।
ਹਾਂ ਹਾਂ, ਗੱਡੀ ਦਾ ਹੈਗਾ ਹੈ, ਫੋਨ 'ਚ ਆ ਮੇਰੇ 'ਚ।
ਕਿੰਨਾ ਨੰਬਰ ਹੈ ਗੱਡੀ ਦਾ?
ਉੱਥੇ ਵੀ ਆ ਸਕਦਾ।
ਹਾਂ, ਫੋਨ ਤੇ
ਜ਼ੂਮ ਕਰਕੇ ਫੋਨ ਚ ਆ ਜਾਏਗਾ।
ਮੋੜ ਕੇ ਫੇਰ ਹੁਣ ਫੜਾਉਣਗੇ, ਉਹ ਤੇ ਪਤਾ ਨਹੀਂ ਕੈਮਰੇ 'ਚ।
ਬੀਤੀ ਸ਼ਾਮ ਬਠਿੰਡਾ ਰੋਡ ਤੇ ਤਿੰਨ ਨੌਜਵਾਨਾਂ ਵੱਲੋਂ ਇਨੋਵਾ ਕਾਰ ਦੇ ਵਿੱਚ ਇੱਕ ਲੜਕੀ ਨਾਲ ਅਗਵਾ ਕਰਨ ਦੀ ਤੇ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਦੇ ਸੰਬੰਧ ਵਿੱਚ ਉਹਨਾਂ ਨੌਜਵਾਨਾਂ ਦੇ ਖਿਲਾਫ FI number 128 under section 137, 77, 78, 62 ਅਤੇ 3 ਜਮਾ 5 BNS act ਦੇ ਤਹਿਤ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ, ਜਿਸ ਦੇ ਵਿੱਚ ਤਿੰਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਜਿਹੜੀ ਘਟਨਾ ਦੇ ਵਿੱਚ ਉਹਨਾਂ ਨੇ ਇਨੋਵਾ ਕਾਰ ਯੂਜ਼ ਕੀਤੀ ਸੀ, ਉਸ ਨੂੰ ਵੀ ਰਿਕਵਰ ਕਰ ਲਿਆ ਗਿਆ।